ਜਿਹੜਾ Punjab ਕਹਿੰਦਾ ਸੀ ਤੇ sidhu moosewala ਦਾ ਪਿਓ ਕਹਿੰਦਾ ਸੀ, ਅਖੀਰ ਤੇ ਬਿੱਲੀ ਥੈਲੇ ਤੋਂ ਬਾਹਰ ਆਈ ਗਈ। ਮੰਨਣਾ ਪਿਆ ਸਰਕਾਰ ਨੂੰ ਕਿ ਜਾਣਬੁੱਝ ਕੇ Punjab ਦੇ ਇੱਕ ਨੌਜਵਾਨ ਪੁੱਤ, ਇੱਕ ਹੀਰੇ ਨੂੰ ਇਹ ਸਰਕਾਰ ਭਗਵੰਤ ਮਾਨ ਕਰਕੇ ਉਹਦਾ ਮਰਡਰ ਹੋਇਆ। ਆਪ ਦੀ ਜਾਨ ਬਚਾਉਣ ਵਾਸਤੇ ਅੱਜ ਉਸ ਨੌਜਵਾਨ ਬੱਚੇ ਦੀ ਦੁਹਾਈ ਦੇ ਰਹੀ ਹੈ ਸਰਕਾਰ। ਸ਼ਰਮ ਆਣੀ ਚਾਹੀਦੀ ਹੈ, ਲਾਹਨਤਾਂ। ਲੋਕੀ ਹੁਣ ਵੇਟ ਕਰ ਰਹੇ ਨੇ ਕਿ ਸਾਡੇ ਵਿੱਚ ਆਏ ਤੇ ਉਸ ਝਾੜੂ ਦੇ ਨਾਲ ਹੀ ਇਹਦੀ ਸਫਾਈ ਕਰੇ।
sidhu moosewala ਦਾ ਕਤਲ ਸੁਰੱਖਿਆ ਘਟਾਉਣ ਕਾਰਨ ਹੋਇਆ। Punjab ਸਰਕਾਰ ਦੇ AG ਦੇ ਇਸ ਬਿਆਨ ਦੇ ਨਸ਼ਰ ਹੋਣ ਤੋਂ ਬਾਅਦ ਅਕਾਲੀ ਲੀਡਰ ਹਰਸਿਮਰਤ ਕੌਰ ਬਾਦਲ ਨੇ Punjab ਦੀ ਮਾਨ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਬੀਬਾ ਬਾਦਲ ਦਾ ਕਹਿਣਾ ਹੈ ਕਿ ਹੁਣ ਜਦ ਮੁੱਖ ਮੰਤਰੀ ਭਗਵੰਤ ਮਾਨ ਦੀ ਆਪਣੀ ਜਾਨ ਦੀ ਸੁਰੱਖਿਆ ਦੀ ਗੱਲ ਆਈ ਤਾਂ ਬਿੱਲੀ ਥੈਲੇ ਵਿੱਚੋਂ ਬਾਹਰ ਆ ਗਈ ਤੇ ਸਰਕਾਰ ਨੇ ਮੰਨ ਲਿਆ ਕਿ ਸੁਰੱਖਿਆ ਘਟਾਉਣ ਕਾਰਨ ਗਾਇਕ moosewala ਦੀ ਜਾਨ ਚਲੀ ਗਈ। ਬੀਬਾ ਬਾਦਲ ਦਾ ਕਹਿਣਾ ਹੈ ਕਿ ਹੁਣ ਲੋਕਾਂ ਦੇ ਵਿੱਚ ਮਾਨ ਸਰਕਾਰ ਪ੍ਰਤੀ ਰੋਸ਼ ਹੈ ਤੇ ਲੋਕ ਇਸ ਦਾ ਜਵਾਬ ਦੇਣਗੇ।
ਜਿਹੜਾ Punjab ਕਹਿੰਦਾ ਸੀ ਤੇ sidhu moosewala ਦਾ ਪਿਓ ਕਹਿੰਦਾ ਸੀ, ਅਖੀਰ ਤੇ ਬਿੱਲੀ ਥੈਲੇ ਤੋਂ ਬਾਹਰ ਆਈ ਗਈ। ਮੰਨਣਾ ਪਿਆ ਸਰਕਾਰ ਨੂੰ ਕਿ ਜਾਣਬੁੱਝ ਕੇ Punjab ਦੇ ਇੱਕ ਨੌਜਵਾਨ ਪੁੱਤ, ਇੱਕ ਹੀਰੇ ਨੂੰ ਇਹ ਸਰਕਾਰ ਭਗਵੰਤ ਮਾਨ ਕਰਕੇ ਉਹਦਾ ਮਰਡਰ ਹੋਇਆ। ਤੇ ਇੰਨੇ ਚਿਰ ਦਾ ਜਿਹੜਾ ਮਾਰੀ ਜਾਂਦਾ ਸੀ ਕਿ ਨਹੀਂ ਜੀ, ਸਾਡਾ ਕੁਝ ਲੈਣਾ ਦੇਣਾ ਨਹੀਂ, ਹੁਣ ਖੁਦ ਆਪ ਦੀ ਜਾਨ ਬਚਾਉਣ ਵਾਸਤੇ ਅੱਜ ਉਸ ਨੌਜਵਾਨ ਬੱਚੇ ਦੀ ਦੁਹਾਈ ਦੇ ਰਹੀ ਹੈ ਸਰਕਾਰ। ਸ਼ਰਮ ਆਣੀ ਚਾਹੀਦੀ ਹੈ, ਲਾਹਨਤਾਂ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਸਿਕਿਉਰਟੀਆਂ ਰੱਖਦੇ ਕਿਉਂਕਿ ਲੋਕਾਂ ਤੋਂ ਡਰਦੇ ਨੇ, ਚੋਰੀਆਂ ਕੀਤੀਆਂ ਨੇ, ਡਕੈਤੀਆਂ ਕੀਤੀਆਂ, ਤਾਂ ਸਿਕਿਉਰਟੀਆਂ ਰੱਖਦੇ ਨੇ। ਅੱਜ ਆਪ ਦੀ ਜਾਨ ਵੀ ਜਦ ਇਹਨੂੰ ਪਈ ਹੈ, ਨਾ ਇਹ ਰਹਿੰਦਾ ਹੈ Punjab 'ਚ ਤੇ ਆਪਣੀ ਸਿਕਿਉਰਿਟੀ ਵਾਸਤੇ ਹੁਣ ਕੇਸ ਲੜੀ ਜਾ ਰਿਹਾ ਉੱਥੇ ਤਾਂ ਕਿ ਸੜਕ ਲੋਕਾਂ ਦੀ ਸਹੂਲਤ ਵਾਸਤੇ ਨਹੀਂ ਖੁੱਲ ਸਕਦੀ ਕਿਉਂਕਿ ਇਹਦੀ ਜਾਨ ਨੂੰ ਨਹੀਂ ਖਤਰਾ ਹੋ ਜਾਏ। ਮੈਨੂੰ ਲੱਗਦਾ ਇਹਦੀ ਜਾਨ ਨੂੰ ਤਾਂ ਲੋਕੀ ਹੁਣ ਵੇਟ ਕਰ ਰਹੇ ਨੇ ਕਿ ਸਾਡੇ ਵਿੱਚ ਆਏ ਤੇ ਉਸ ਝਾੜੂ ਦੇ ਨਾਲ ਹੀ ਇਹਦੀ ਸਫਾਈ ਕਰਨ। ਸੋ ਇਹਨੂੰ ਹੋਰ ਗੈਂਗਸਟਰਾਂ ਦਾ ਤਾਂ ਕੀ ਇਹਦਾ ਖਤਰਾ ਹੈ, ਇਹਨੂੰ ਤਾਂ ਖਤਰਾ Punjab ਦੀ ਜਨਤਾ ਤੋਂ ਹੈਗਾ, ਜਿਹੜਾ ਸਾਰਾ Punjab ਗਿਰਵੀ ਕਰ ਛੱਡਿਆ ਕੇਜਰੀਵਾਲ ਦੇ ਹਵਾਲੇ ਆਪ ਦੀ ਕੁਰਸੀ ਦੀ ਖਾਤਰ। ਤੇ ਲਾਹਨਤਾਂ ਦੇਣੀਆਂ ਇਸ ਇਹੋ ਜਿਹੇ ਮੁੱਖ ਮੰਤਰੀ ਨੂੰ ਤੇ ਇਹੋ ਜਿਹੀ ਸਰਕਾਰ ਨੂੰ, ਜਿਹੜੇ ਇੱਕ Punjab ਦੇ ਨੌਜਵਾਨ ਮੁੰਡੇ ਦਾ ਕਤਲ ਕਰਵਾ ਕੇ, ਮਰਵਾ ਕੇ ਇੱਕ ਪੂਰੇ ਘਰ ਨੂੰ ਇਹਨਾਂ ਨੇ ਰੋਲ ਦਿੱਤਾ ਤੇ ਅੱਜ ਆਪ ਦੀ ਜਾਨ ਦੀ ਪਈ ਹੋਈ ਹੈ।
ਜਿਹੜੇ ਆਮ ਘਰਾਂ ਦੇ ਕਾਕੇ ਕਹਿੰਦੇ ਸੀ, ਹੁਣ ਮੀਡੀਆ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰ ਰਿਹਾ, ਲੀਡਰਾਂ ਨੂੰ ਵੀ ਜਿਹੜਾ ਬਲੈਕਮੇਲ ਕਰਕੇ ਕਹਿੰਦੇ ਵੀ ਆਪ ਦਾ ਸਾਡੇ ਵਿੱਚ ਜੁਆਇਨ ਕਰ ਲਓ, ਕਿਵੇਂ ਦੇਖਦੇ ਹੋ ਜੀ?
ਨਹੀਂ, ਬਿਲਕੁਲ ਹੀ ਇੱਥੇ Punjab 'ਚ ਲਾਅ ਐਂਡ ਆਰਡਰ ਨਾਮ ਦੀ ਤਾਂ ਚੀਜ਼ ਹੀ ਨਹੀਂ ਹੈ। ਇੱਥੇ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਹੈ, ਲੁੱਟਾਂ ਖੋਹਾਂ, ਫਿਰੌਤੀਆਂ, ਕਤਲ, ਦਿਨ ਦਿਹਾੜੇ ਕਿਸ ਦੇ ਘਰ ਦੇ ਅੰਦਰ ਵਿੱਚ ਕੇ ਕਿਹਨੂੰ ਵੜ ਕੇ ਕਿਹਨੂੰ ਗੋਲੀ ਮਾਰ ਦੋ। ਪਿੰਡਾਂ 'ਚ ਘਰ ਆਪਣਾ ਦੋ ਘੰਟੇ ਬੀਬੀਆਂ ਜੇ ਬੰਦ ਕਰਕੇ ਜਾਣ, ਪਤਾ ਨਹੀਂ ਪਿੱਛੋਂ ਕੀ ਕੁਛ ਲੁੱਟ ਕੇ ਖੋਹ ਕੇ ਲੈ ਗਏ। ਸੜਕ ਤੇ ਚੱਲਦੇ ਮੋਬਾਈਲ ਲੈ ਲਿਆ, ਚੇਨੀ ਖਿੱਚ ਲਈ, ਤਾਂ ਪੁਲਿਸ ਨੂੰ ਤਾਂ ਕਹਿੰਦੇ ਤਾਂ ਸਾਡੇ ਘਰਾਂ ਨਾਲ ਵੀ ਹੁੰਦੀ ਹੈ, ਤੁਹਾਡਾ ਤਾਂ ਅਸੀਂ ਕੀ ਕਰੀਏ। ਇਹ ਤਾਂ ਹਾਲਾਤ ਪੈਦਾ ਹੋ ਗਏ ਨੇ Punjab 'ਚ ਤੇ ਇਹ ਸਾਰੇ ਹਾਲਾਤਾਂ ਦਾ ਜ਼ਿੰਮੇਵਾਰ ਤਾਂ ਹੋਮ ਮਿਨਿਸਟਰ ਹੈਗਾ।
ਸੋ ਅਫਸੋਸ ਹੁੰਦਾ ਕਿ Punjab ਦੇ ਇਹ ਹਾਲਾਤ ਪੈਦਾ ਕਰਨ ਵਾਲੇ ਇਕੱਲੇ ਗੱਲਾਂ ਮਾਰ-ਮਾਰ ਕੇ ਇਹਨੂੰ ਨਾ Punjab ਚਲਾਉਣਾ ਆਉਂਦਾ ਹੈ। ਅੱਜ Punjab ਦੀ ਇੰਡਸਟਰੀ ਛੱਡ ਛੱਡ ਭੱਜ ਰਹੀ ਹੈ ਇਸ ਕਰਕੇ। ਅੱਜ ਲੋਕੀ ਪਿੰਡਾਂ ਨੂੰ ਛੱਡ ਕੇ ਚੰਡੀਗੜ੍ਹ ਵੱਲ ਇਸ ਕਰਕੇ ਜਾ ਰਹੇ, ਬੱਚੇ ਵਿਦੇਸ਼ ਇਸ ਕਰਕੇ ਜਾ ਰਹੇ ਨੇ ਕਿਉਂਕਿ ਹਰੇਕ ਪੱਖ ਤੋਂ ਇਹ ਮੁੱਖ ਮੰਤਰੀ ਫੇਲ ਹੋ ਚੁੱਕਿਆ, ਸਰਕਾਰ ਫੇਲ ਹੋ ਚੁੱਕੀ ਹੈ। ਸਮਾਂ ਆ ਗਿਆ ਕਿ ਲੋਕੀ ਜਿਹਨੇ ਝਾੜੂ ਨੇ ਇਹਨਾਂ ਦੇ ਸੁਪਨਿਆਂ ਤੇ ਝਾੜੂ ਮਾਰਿਆ, ਅੱਜ ਇਹਨਾਂ ਨੂੰ A to Z ਇਹਨਾਂ ਦਾ ਝਾੜੂ ਮਾਰ ਕੇ ਇਹਨਾਂ ਨੂੰ ਬੰਦੇ ਬਣਾਉਣ ਲੋਕੀ।